ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ 'ਚ ਅੱਗੇ ਵਧਣ ਤੋਂ ਪਹਿਲਾਂ ਅੱਜ ਦਾ ਸਵਾਲ, 328 ਸਰੂਪਾਂ ਦੇ ਮਾਮਲੇ 'ਚ ਜੋ ਭਗਵੰਤ ਮਾਨ ਸਰਕਾਰ ਨੇ SIT ਦਾ ਗਠਨ ਕੀਤਾ, ਕੀ ਇਹ ਫੈਸਲਾ ਠੀਕ ਹੈ ਜਾਂ ਗਲਤ ਹੈ? ਤੁਸੀਂ ਆਪਣੀ ਰਾਏ ਦਿਓ। ਅਸੀਂ ਇਹ ਸਵਾਲ ਇਸ ਲਈ ਪੁੱਛ ਰਹੇ ਹਾਂ ਕਿਉਂਕਿ SGPC ਤੇ ਪੰਜਾਬ ਸਰਕਾਰ ਦਾ ਲਗਾਤਾਰ ਟਕਰਾਅ ਦੇਖਣ ਨੂੰ ਮਿਲ ਰਿਹਾ ਹੈ SIT ਗਠਨ ਦੇ ਮੁੱਦੇ ਤੇ। ਤੁਹਾਨੂੰ ਕੀ ਲੱਗਦਾ ਹੈ, SIT ਬਣਾਉਣਾ ਸਹੀ ਹੈ ਜਾਂ ਗਲਤ ਹੈ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਰੁਖ ਕਰ ਰਹੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ CM Bhagwant Mann ਦੇ ਨਾਲ ਜੁੜੀ ਹੈ। 328 ਸਰੂਪਾਂ ਦੇ ਮਾਮਲੇ ਤੇ ਜਦੋਂ CM Bhagwant Mann ਨੂੰ ਸਵਾਲ ਪੁੱਛਿਆ ਗਿਆ ਹਰਜਿੰਦਰ ਸਿੰਘ ਧਾਮੀ ਦੇ ਬਿਆਨ ਨੂੰ ਲੈ ਕੇ, ਤਾਂ ਭਗਵੰਤ ਮਾਨ ਨੇ ਸਵਾਲ ਨੂੰ ਤਾਂ ਇਗਨੋਰ ਕਰਤਾ। ਕਹਿੰਦੇ ਕਿ ਅੱਜ ਆਪਾਂ ਇਸ ਮਸਲੇ ਤੇ ਨਾ ਗੱਲ ਕਰੀਏ। ਪਰ ਅੱਗੇ ਕੀ ਇਰਾਦਾ ਹੈ CM Bhagwant Mann ਦਾ ਤੇ ਅੱਗੇ ਕੀ ਹੋਣ ਜਾ ਰਿਹਾ ਹੈ, ਉਹ ਬਿਲਕੁਲ ਸਾਫ਼-ਸਾਫ਼ ਕਲੀਅਰ ਕਰ ਗਏ। ਨਾਲ ਦੀ ਨਾਲ ਵੀਰ ਬਾਲ ਦਿਵਸ ਦੇ ਮੁੱਦੇ ਤੇ ਅਕਾਲੀ ਦਲ ਨੂੰ ਠੋਕਵਾਂ ਜਵਾਬ ਦਿੱਤਾ ਭਗਵੰਤ ਮਾਨ ਨੇ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
328 ਸਰੂਪਾਂ ਨੂੰ ਲੈ ਕੇ ਜੋ SIT ਬਣਾਈ ਆ, ਪੁਲਿਸ ਜਾਂਚ ਕਰ ਰਹੀ ਆ, ਉਸ ਨੂੰ ਲੈ ਕੇ SGPC ਪ੍ਰਧਾਨ ਧਾਮੀ ਕਹਿੰਦੇ ਸਵਾਲ ਖੜੇ ਕਰ ਰਹੇ ਨੇ। ਕਹਿੰਦੇ ਇਹ ਜਿਹੋ ਜਿਹੀਆਂ ਜਾਂਚਾਂ ਇਹ ਹੋ ਰਹੀਆਂ ਨੇ, ਉਹ ਗਲਤ ਹੋ ਰਹੀਆਂ ਨੇ ਜਾਂ ਸਿੱਧੇ ਤੌਰ ਤੇ ਕਹਿੰਦੇ।
ਮੇਰੇ ਖਿਆਲ 'ਚ ਅੱਜ ਆਪਾਂ ਇਹ ਗੱਲ ਕਿਉਂਕਿ ਨਾ ਕਰੀਏ ਤਾਂ ਚੰਗਾ ਹੈ, ਕਿਉਂਕਿ ਇਹ ਬਹਿਸ ਦਾ ਵਿਸ਼ਾ ਹੈ। ਬਹੁਤ ਸਾਰੀਆਂ ਸਿੱਖ ਸੰਗਤਾਂ ਦਾ ਭਾਵਨਾਵਾਂ ਜੁੜੀਆਂ ਹੋਈਆਂ ਇਹਦੇ ਨਾਲ, ਤੇ ਆਹ ਸਭਾ ਜਿਹੜੀ ਹੈ ਇਹਨੂੰ ਸਮਾਪਤੀ ਤੋਂ ਬਾਅਦ ਅਸੀਂ ਤੁਹਾਡੇ ਇਹਨਾਂ ਸਵਾਲਾਂ ਦੇ ਵੀ ਜਵਾਬ ਦੇ ਦਾਂਗੇ। ਪਰ ਇਹ ਕੰਮ ਜਿਹੜਾ ਪੁਲਿਸ ਦਾ ਹੈ, ਕਾਨੂੰਨ ਦਾ ਹੈ, ਕਾਨੂੰਨ ਦੇ ਮੁਤਾਬਕ ਜਾਂਚ ਹੋਊਗੀ। ਕੋਈ ਇਦਾਂ ਦਾ ਇਹਦੇ ਵਿੱਚ ਕਿਸੇ ਦਾ ਪੱਖਪਾਤੀ ਰਵੱਈਆ ਜਾਂ ਕੋਈ ਹੋਰ ਨਹੀਂ।
ਵੀਰ ਬਾਲ ਦਿਵਸ ਨੂੰ ਲੈ ਕੇ ਕਿਉਂਕਿ ਮਾਲਵਿੰਦਰ ਕੰਗ ਜੀ ਹੋਰਾਂ ਨੇ ਵੀ ਕਿਹਾ ਸੀਗਾ, ਉਸ ਨੂੰ ਲੈ ਕੇ ਥੋੜਾ ਦੱਸ ਦਿਓ ਜੀ।
ਦੇਖੋ ਜੀ, ਕੀ ਕੀ ਦੱਸਾਂ ਇਹਦੇ 'ਚ ਮੈਂ। ਉਹਨਾਂ ਨੇ ਵੀਰ ਬਾਲ ਦਿਵਸ ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ, ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਜਿਹੜੇ ਅੱਜ ਵਿਰੋਧ ਕਰਦੇ ਨੇ, ਉਹੀ ਇਹ ਕਹਿੰਦੇ ਸੀਗੇ ਕਿ ਹਾਂ, ਵੀਰ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ, ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡਾ ਬਲੀਦਾਨ ਹੈ, ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ। ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ 2019 ਦੇ। ਸੋ ਸ਼ਾਇਦ ਜਾਂ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ, ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣ ਦੇਣਾ ਨਹੀਂ। ਸੋ ਕੁਰਬਾਨੀਆਂ ਐਡੀਆਂ ਵੱਡੀਆਂ ਨੇ ਕਿ ਇਹਨਾਂ ਨੂੰ ਤਾਂ ਕਿਸੇ ਮਤਲਬ ਸ਼ਬਦਾਂ 'ਚ ਵੀ, ਜੇ ਸਾਰੀ ਦੁਨੀਆ ਤੇ ਮੌਜੂਦ ਦਰਖਤਾਂ ਨੂੰ ਕਲਮ ਬਣਾ ਲਈਏ, ਸਾਰੀ ਧਰਤੀ ਤੇ ਮੌਜੂਦ ਸਾਗਰ ਜਿਹੜੇ ਨੇ ਉਹਨਾਂ ਦੇ ਪਾਣੀ ਨੂੰ ਸਿਆਹੀ ਬਣਾ ਲਈਏ ਤੇ ਧਰਤੀ ਨੂੰ ਸਲੇਟ ਬਣਾ ਲਈਏ, ਤਾਂ ਵੀ ਨਹੀਂ ਲਿਖੇ ਜਾਣੀਆਂ ਉਹਨਾਂ ਕੁਰਬਾਨੀਆਂ ਦੇ ਜਿਹੜੇ ਅਰਥ ਨੇ, ਉਹਨਾਂ ਦੇ ਲਿਖੇ ਨਹੀਂ ਜਾਣੇ। ਇਹ 'ਚ ਛੋਟੀਆਂ ਮੋਟੀਆਂ ਕਲਮਾਂ ਤਾਂ ਜਿਹੜੀਆਂ ਨੇ ਉਹ ਉਹਨਾਂ ਦੀ ਨਿੱਬਾਂ ਟੁੱਟ ਜਾਂਦੀਆਂ ਨੇ ਲਿਖਣ ਵੇਲੇ। ਸੋ ਐਡੀ ਵੱਡੀ ਕੁਰਬਾਨੀ ਨੂੰ ਲਿਖਣਾ ਜਾਂ ਬਿਆਨ ਕਰਨਾ ਬੜਾ ਆਮ ਬੰਦੇ ਦੇ ਵੱਸ ਦੀ ਗੱਲ ਹੈ ਨਹੀਂ। ਸੋ ਅਸੀਂ ਤਾਂ ਆਮ ਬੰਦਿਆਂ 'ਚ ਹੀ ਆਉਂਦੇ ਹਾਂ, ਤੇ ਬਾਕੀ ਨਤਮਸਤਕ ਹੋਣਾ, ਅਗਲੀਆਂ ਪੀੜ੍ਹੀਆਂ ਤੱਕ ਉਹਨਾਂ ਦੀਆਂ ਸਿੱਖਿਆਵਾਂ ਨੂੰ, ਉਹਨਾਂ ਦੇ ਬਲੀਦਾਨਾਂ ਨੂੰ ਲੈ ਕੇ ਜਾਣਾ ਕਿ ਕਿਵੇਂ ਅਡੋਲ ਰਹਿਣਾ ਹੈ, ਕਿਵੇਂ ਮੁਸੀਬਤਾਂ ਦੇ ਵਿੱਚ ਵੀ ਜਿਹੜਾ ਉਸ ਆਪਣੇ ਧਰਮ ਨੂੰ, ਆਪਣੇ ਜਿਹੜਾ ਜਜ਼ਬਾ ਹੈ ਉਹਨੂੰ ਕਾਇਮ ਰੱਖਣਾ, ਉਹ ਇੱਥੋਂ ਹੀ ਸਿੱਖਿਆ ਜਾ ਸਕਦਾ, ਹੋਰ ਕਿਤੇ ਦੁਨੀਆ 'ਚ ਇਹੋ ਜਿਹੀ ਜਗ੍ਹਾ ਨਹੀਂ ਹੈ।
ਅਗਲੀ ਖਬਰ, 328 ਸਰੂਪਾਂ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਪਹਿਲਾਂ ਤਾਂ ਇਕੱਲੀ ਆਮ ਆਦਮੀ ਪਾਰਟੀ ਐਸਜੀਪੀਸੀ ਤੇ ਹਰਜਿੰਦਰ ਸਿੰਘ ਧਾਮੀ ਤੇ ਹਮਲਾਵਰ ਸੀ, ਪਰ ਹੁਣ ਸਤਿਕਾਰ ਕਮੇਟੀ ਤੇ ਹੋਰ ਸਿੱਖ ਜਥੇਬੰਦੀਆਂ ਵੀ ਐਸਜੀਪੀਸੀ ਤੇ ਹਰਜਿੰਦਰ ਧਾਮੀ ਤੇ ਹਮਲਾਵਰ ਹੋ ਗਈਆਂ ਨੇ। ਜੋ ਗੱਲਾਂ ਅੱਜ ਬੋਲੀਆਂ ਗਈਆਂ, ਇਹ ਅੱਜ ਤੋਂ ਪਹਿਲਾਂ ਕਿਸੇ ਨੇ ਵੀ ਬੋਲਣ ਦੀ ਹਿੰਮਤ ਨਹੀਂ ਕੀਤੀ ਜੋ ਐਸਜੀਪੀਸੀ ਬਾਰੇ ਅੱਜ ਬੋਲਿਆ ਗਿਆ। ਧਿਆਨ ਨਾਲ ਸੁਣਿਓ ਕੀ ਕੁਝ ਕਿਹਾ।
ਐਸਜੀਪੀਸੀ ਕਹਿ ਰਹੀ ਸਰਕਾਰ ਦਖਲਅੰਦਾਜ਼ੀ ਨਾ ਕਰੇ ਇਸ ਮਾਮਲੇ 'ਚ।
ਐਸਜੀਪੀਸੀ ਖੁਦ ਦਖਲਅੰਦਾਜ਼ੀ ਕਰਦੀ ਰਹੀ ਆ। ਜਦੋਂ ਐਸਜੀਪੀਸੀ ਨੇ ਚੋਰਾਂ ਨੂੰ ਛੁਪਾ ਕੇ ਰੱਖਿਆ, ਆ ਜਿਹੜੇ ਦੋਸ਼ੀ ਅੱਜ 16 ਜਨਤਕ ਹੋਏ ਆ, ਐਸਜੀਪੀਸੀ ਤੇ ਥੁੱਕ ਕੇ ਚੱਟਣ ਵਾਲੀ ਸੰਸਥਾ ਬਣ ਗਈ। ਗੋਬਿੰਦ ਸਿੰਘ ਲੌਂਗੋਵਾਲ ਕਹਿੰਦਾ ਕਿ ਇਹਨਾਂ ਦੇ ਉੱਤੇ ਫੌਜਦਾਰੀ ਮੁਕੱਦਮੇ ਦਰਜ ਹੋਣੇ ਚਾਹੀਦੇ ਆ, ਤੇ ਬਾਅਦ ਵਿੱਚ 8 ਦਿਨਾਂ ਬਾਅਦ ਮੁੱਕਰ ਜਾਂਦਾ ਕਿ ਸੰਸਥਾ ਜਿਹੜੀ ਆ ਸਖਸ਼ਮ ਆ। ਫਿਰ ਦੂਜੀ ਗੱਲ ਇਹ ਆ ਵੀ ਅਗਲਾ ਤੁਹਾਡਾ ਸਵਾਲ ਹੋਊਗਾ ਕਿ ਤੁਸੀਂ ਕਿਉਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਈ ਕਸਟੋਡੀਅਨ ਨਹੀਂ ਹੈਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਪਿੰਡਾਂ 'ਚ ਹੁੰਦੀ, ਉੱਥੇ ਐਸਜੀਪੀਸੀ ਜਾਂਦੀ ਨਹੀਂ। ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਐਸਜੀਪੀਸੀ ਦੇ ਪ੍ਰਬੰਧ ਤੇ ਹੋਈ ਆ, ਤੇ ਆਹ ਗੁਰੂ ਨਾਨਕ ਨਾਮ ਲੇਵਾ ਸਿੱਖ ਖੜੇ ਆ। ਇਸ ਕਰਕੇ ਐਸਜੀਪੀਸੀ ਦੇ ਪ੍ਰਧਾਨ ਦਾ ਜਿਹੜਾ ਬਿਆਨ ਆ ਬਿਲਕੁਲ ਇਹ ਹੈਗਾ ਬਹੁਤ ਨੀਵੇਂ ਪੱਧਰ ਦਾ। ਐਸਜੀਪੀਸੀ ਦਾ ਪ੍ਰਧਾਨ ਤੇ ਸੁਖਬੀਰ ਬਾਦਲ ਦੀ ਰਖੇਲ ਬਣ ਕੇ ਵੋਟਾਂ ਮੰਗਦਾ ਫਿਰਦਾ, ਉਹ ਸਿਆਸਤ ਨੂੰ ਯਾਦ ਨਹੀਂ ਆਉਂਦੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਵਾਸਤੇ ਜੇ ਸਰਕਾਰ ਨੇ ਹਾਈ ਕੋਰਟ ਦੇ ਡੰਡੇ ਨਾਲ ਇਹ ਪਰਚਾ ਦਰਜ ਕੀਤਾ ਤੇ ਸਰਕਾਰ ਇਮਾਨਦਾਰੀ ਦੇ ਨਾਲ ਇਹਦੀ ਇਨਵੈਸਟੀਗੇਸ਼ਨ ਕਰਵਾ ਕੇ ਚੋਰਾਂ ਨੂੰ ਸਲਾਖਾਂ ਅੰਦਰ ਦੇਵੇ।
ਹੁਣ ਲੱਗਦਾ ਆਸ ਹੈ ਕਿ ਹੁਣ ਗੁਰਪ੍ਰੀਤ ਸਿੰਘ ਭੁੱਲਰ ਜੀ ਸਿੱਟ ਦੇ ਵਿੱਚ ਜਿਹੜੇ ਹੁਣ ਸ਼ਾਮਿਲ ਹੋਏ ਨੇ, ਤਾਂ ਆਸ ਬੱਝੀ ਹੈ ਜੀ ਕੋਈ?
ਦੇਖੋ ਜੀ, ਜਦੋਂ ਤੱਕ ਸਾਸ ਆ ਉਦੋਂ ਤੱਕ ਆਸ ਹੁੰਦੀ ਆ। ਆਸ ਕਰਕੇ ਆਏ ਆ, ਅਸੀਂ ਵੀ ਇਸ ਦੇਸ਼ ਦੇ ਵਸਿੰਦੇ ਆ, ਸਾਨੂੰ ਵੀ ਇਸ ਦੇਸ਼ ਦੇ ਕਾਨੂੰਨ ਉੱਤੇ ਭਰੋਸਾ ਕਰਕੇ ਅਸੀਂ ਵੀ ਅੱਜ ਆਏ ਆ ਵੀ ਚਲੋ 5 ਸਾਲ ਪਹਿਲਾਂ ਤਾਂ ਸਾਡੇ ਹੱਡ ਤੋੜਤੇ ਸੀ, ਸ਼ਾਇਦ ਅੱਜ ਕੋਈ ਸਾਨੂੰ ਰਿਲੀਫ ਮਿਲੇ।
ਅਗਲੀ ਖਬਰ ਪੁਨਰ ਸੁਰਜੀਤ ਅਕਾਲੀ ਦਲ ਦੇ ਵੱਡੇ ਲੀਡਰ ਸੁਰਜੀਤ ਸਿੰਘ ਰਖੜਾ ਦੇ ਨਾਲ ਜੁੜੀ ਹੈ। ਸੁਰਜੀਤ ਸਿੰਘ ਰਖੜਾ ਨਵੇਂ ਵਿਵਾਦਾਂ ਵਿੱਚ ਫਸਦੇ ਨਜ਼ਰ ਆ ਰਹੇ ਆ। ਹੁਣ ਤੁਸੀਂ ਇਹ ਵੀਡੀਓ ਧਿਆਨ ਨਾਲ ਦੇਖਿਓ ਕਿ ਇਹ ਸੱਚੀ ਰਖੜਾ ਸਾਹਿਬ ਨੇ ਕੀ ਕੁਝ ਗਲਤ ਕੀਤਾ ਹੈ ਜਾਂ ਫਾਲਤੂ ਹੀ ਕੰਟਰੋਵਰਸੀ ਖੜੀ ਕੀਤੀ ਜਾ ਰਹੀ ਹੈ। ਇਹ ਅਸੀਂ ਤੁਹਾਡੇ ਤੇ ਛੱਡਦੇ ਹਾਂ, ਵੀਡੀਓ ਐਂਡ ਤੱਕ ਦੇਖਿਆ ਜੀ।
ਬਠਿੰਡੇ ਸ਼ਹਿਰ ਦੇ ਵਿੱਚ ਅੱਜ ਇੱਕ ਸੈਲੂਨ ਦਾ ਉਦਘਾਟਨ ਹੋਇਆ। ਸੈਲੂਨ ਦਾ ਤੁਸੀਂ ਮਤਲਬ ਸਾਰੇ ਸਮਝਦੇ ਹੋਵੋਗੇ, ਜਿੱਥੇ ਕੇਸ ਕੱਟੇ ਜਾਂਦੇ ਆ, ਵਾਲ ਕੱਟੇ ਜਾਂਦੇ ਆ। ਉਸ ਉਦਘਾਟਨ ਦੇ ਉੱਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਪੁਨਰ ਸੁਰਜੀਤੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਤੇ ਵੱਡੇ ਆਗੂ ਸੁਰਜੀਤ ਸਿੰਘ ਜੀ ਰਖੜਾ ਸਾਹਿਬ। ਮੈਂ ਵੇਖ ਕੇ ਹੈਰਾਨ ਹੋ ਗਿਆ, ਬੜੀ ਸ਼ਰਮ ਮਹਿਸੂਸ ਹੋਈ ਕਿ ਰਖੜਾ ਸਾਹਿਬ ਨਾਲ ਬਾਈਟ ਵੀ ਦਿੰਦੇ ਪਏ ਆ ਕਿ ਰੱਬ ਇਹਨਾਂ ਸਲੂਨ ਵਾਲਿਆਂ ਨੂੰ ਦੁੱਗਣੀ ਤਿੱਗਣੀ ਤਰੱਕੀ ਬਖਸ਼ੇ। ਵਾਹ ਵਾਹ ਰਖੜਾ ਸਾਹਿਬ। ਤੇ ਇਹ ਵੀ ਪਤਾ ਲੱਗਾ ਕਿ ਰਖੜਾ ਸਾਹਿਬ ਇਸ ਤੋਂ ਪਹਿਲਾਂ, ਇਸ ਉਦਘਾਟਨ ਕਰਨ ਤੋਂ ਪਹਿਲਾਂ ਇਸ ਪੁਨਰ ਸੁਰਜੀਤੀ ਦੇ ਪ੍ਰਧਾਨ ਸਾਬਕਾ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਘਰ ਪਹਿਲਾਂ ਵੀ ਗਏ, ਤੇ ਜਦੋਂ ਉਦਘਾਟਨ ਕੀਤਾ, ਉਸ ਤੋਂ ਬਾਅਦ ਵਿੱਚ ਵੀ ਗਏ। ਪਹਿਲਾਂ ਤਾਂ ਸ਼ਾਇਦ ਉਹਨਾਂ ਕੋਲੋਂ ਥਾਪੜਾ ਲੈਣ ਗਏ ਹੋਣਗੇ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਕਿ ਦਸੋਂ ਪੁਨਰ ਸੁਰਜੀਤੀ ਵੱਲੋਂ ਸਿੱਖੀ ਦੇ ਪ੍ਰਚਾਰ ਪ੍ਰਸਾਰ 'ਚ ਵਾਧਾ ਕਰਨ ਵਾਸਤੇ ਜਿਹੜਾ ਕੰਮ ਅੱਜ ਕਰਨ ਵਾਸਤੇ ਆਇਆ, ਉਹਦੇ ਲਈ ਮੈਨੂੰ ਉਪਦੇਸ਼ ਜਾਰੀ ਕਰੋ। ਫਿਰ ਉੱਥੋਂ ਉਪਦੇਸ਼ ਲੈ ਕੇ ਤੇ ਰਖੜਾ ਸਾਹਿਬ ਇਹ ਸਲੂਨ ਦੇ ਵਿੱਚ ਪਹੁੰਚੇ ਹੋਣਗੇ। ਤੇ ਨਾਲ ਮੈਂ ਬਾਈਟ ਸੁਣ ਰਿਹਾ ਸਾਂ, ਕਹਿੰਦੇ ਕਿ ਇਹਨਾਂ ਨੂੰ ਰੱਬ ਦੁੱਗਣੀ ਤਿੱਗਣੀ ਤਰੱਕੀ ਬਖਸ਼ੇ। ਵਾਹ ਰਖੜਾ ਸਾਹਿਬ, ਵਾਹ ਗਿਆਨੀ ਹਰਪ੍ਰੀਤ ਸਿੰਘ ਜੀ, ਕਿਆ ਬਾ ਕਮਾਲ ਸਿੱਖੀ ਦਾ ਪ੍ਰਚਾਰ ਹੈ। ਜਿੱਥੇ ਕੇਸ ਕਤਲ ਹੁੰਦੇ ਹੋਣ, ਕੋਈ ਹਿੰਦੂ ਵੀਰ ਆ ਕੇ ਉੱਥੇ ਕਰਵਾ ਲਵੇ, ਕੋਈ ਮੁਸਲਮਾਨ, ਕੋਈ ਈਸਾਈ ਭਰਾ ਕਰਵਾ ਲਵੇ, ਸਾਨੂੰ ਉਸ ਗੱਲ ਨਾਲ ਨਹੀਂ, ਪਰ ਇੱਕ ਆਪਣੇ ਆਪ ਦੇ ਵਿੱਚ ਸਿੱਖਾਂ ਦੀ ਸਭ ਤੋਂ ਵੱਡੀ ਗੱਲ ਕਹਿੰਦੇ ਕਿ ਅਸੀਂ ਸਭ ਤੋਂ ਵੱਡੇ ਐ ਸਿੱਖਾਂ ਦੇ ਪੈਰੋਕਾਰ, ਅਸੀਂ ਆ ਸਭ ਤੋਂ ਵੱਡੇ ਸਿੱਖ। ਅਸੀਂ ਤਾਂ ਪੁਨਰ ਸੁਰਜੀਤੀ ਅਕਾਲੀ ਦਲ ਬਣਾਇਆ ਕਿ ਪਹਿਲੇ ਅਕਾਲੀ ਦਲ 'ਚ ਸਿੱਖੀ ਨਹੀਂ ਸੀ ਰਹਿ ਗਈ। ਆ ਇਹਨਾਂ ਦੀ ਸਿੱਖੀ ਦਾ ਚਿਹਰਾ ਮੋਹਰਾ ਸਾਹਮਣੇ ਆ ਗਿਆ। ਉਧਰੋਂ ਪੰਦਰਵਾਰ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੋਵੇ, ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਹਰ ਥਾਂ ਤੇ ਗੱਲ ਹੋ ਰਹੀ ਹੋਵੇ ਤੇ ਸੁਰਜੀਤ ਸਿੰਘ ਰਖੜਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਥਾਪੜਾ ਲੈ ਕੇ ਸਲੂਨ ਦੇ ਉਦਘਾਟਨਾਂ ਤੇ ਪਹੁੰਚੇ ਹੋਣ ਤੇ ਸਲੂਨ ਦੇ ਉਦਘਾਟਨਾਂ ਦੇ ਉੱਤੇ ਵਧਾਈਆਂ ਦਿੰਦੇ ਪਏ ਹੋਣ ਤੇ ਉੱਥੇ ਨਾਲ ਕਾਮਨਾ ਕਰਦੇ ਹੋਣ, ਗੁਰੂ ਅੱਗੇ ਅਰਦਾਸ ਕਰਦੇ ਹੋਣ ਕਿ ਇਹ ਦੁੱਗਣੀ ਤਿੱਗਣੀ ਤਰੱਕੀ ਕਰਨ, ਉਹ ਵੀ ਪੰਜਾਬ ਦੀ ਧਰਤੀ, ਖਾਲਸੇ ਪੰਥ ਦੀ ਧਰਤੀ ਦੇ ਉੱਤੇ, ਤੇ ਆਪਣੇ ਆਪ ਨੂੰ ਜਿਹੜੇ ਵੱਡੇ ਪੰਥਕ ਕਹਾਉਂਦੇ ਆ। ਹੁਣ ਇੱਥੇ ਗਿਆਨੀ ਹਰਪ੍ਰੀਤ ਸਿੰਘ, ਭਾਈ ਸੁਰਜੀਤ ਸਿੰਘ ਰਖੜਾ ਸਾਹਿਬ ਕੀ ਪੰਥ ਨੂੰ ਸੇਧ ਦੇਣਗੇ, ਕੀ ਪੰਥ ਨੂੰ ਜਵਾਬ ਦੇਣਗੇ? ਕੀ ਮੈਂ ਤਾਂ ਬੇਨਤੀ ਕਰਾਂਗਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਵੀ ਕਿ ਇਹਨਾਂ ਨੂੰ ਤਲਬ ਜ਼ਰੂਰ ਕਰੋ, ਇਹਨਾਂ ਨੂੰ ਪੁੱਛੋ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਚਾਹੇ ਤਾਂ ਮੁਨਕਰ ਹੋ ਜਾਓ ਕਿ ਸਾਡਾ ਸਿੱਖੀ ਦਾ ਕੋਈ ਸੰਬੰਧ ਨਹੀਂ।
ਮਾਮਲਾ ਤੁਹਾਨੂੰ ਪੂਰਾ ਸਮਝ ਆ ਗਿਆ ਹੋਊਗਾ। ਹੁਣ ਤੁਸੀਂ ਦੱਸੋ ਕਿ ਸੁਰਜੀਤ ਸਿੰਘ ਰਖੜਾ ਸਹੀ ਨੇ ਜਾਂ ਇਹ ਬੰਦਾ ਜੋ ਬੋਲ ਰਿਹਾ ਹੈ ਇਹ ਸਹੀ ਹੈ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਅਗਲੀ ਖਬਰ ਮੋਗਾ ਤੋਂ ਹੈ, ਜੋ ਕਿ ਕਮਲਜੀਤ ਸਿੰਘ ਬਰਾੜ ਦੇ ਨਾਲ ਜੁੜੀ ਹੈ। ਕਮਲਜੀਤ ਸਿੰਘ ਬਰਾੜ ਇੱਕ ਇੰਡੀਪੈਂਡੈਂਟ ਲੀਡਰ ਨੇ, ਜੋ ਮੋਗਾ ਜ਼ਿਲ੍ਹੇ ਦੇ ਵਿੱਚ ਸਿਆਸਤ 'ਚ ਵੱਡਾ ਨਾਮ ਰੱਖਦੇ ਨੇ। ਕਮਲਜੀਤ ਸਿੰਘ ਬਰਾੜ ਨੂੰ ਧਮਕੀ ਮਿਲੀ ਹੈ। ਕਿਸ ਦੇ ਵੱਲੋਂ ਧਮਕੀ ਮਿਲੀ ਹੈ ਤੇ ਕੀ ਧਮਕੀ ਮਿਲੀ ਹੈ, ਆਓ ਤੁਹਾਨੂੰ ਪੁਲਿਸ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਵੱਲੋਂ ਮੇਰੇ WhatsApp message ਤੇ ਇੱਕ ਮੈਸੇਜ ਕੀਤਾ ਗਿਆ ਸੀ, ਜੋ ਕਿ ਇੱਕ ਰਿਕਾਰਡਿੰਗ ਸੀਗੀ, ਜਿਸ ਬਾਰੇ ਕਮਲਜੀਤ ਖੋਟੇ ਨੂੰ ਧਮਕੀ ਦਿੱਤੀ ਗਈ ਸੀ। ਜੋ ਨੰਬਰ ਆਇਆ ਸੀ ਉਹ ਪਾਕਿਸਤਾਨ ਦਾ ਨੰਬਰ ਸੀਗਾ, ਜਿਸ ਦੇ ਅੱਗੇ 92 ਲੱਗਦਾ ਸੀਗਾ ਤੇ ਕਥਿਤ ਤੌਰ ਤੇ ਕੋਈ ਸ਼ਹਿਜ਼ਾਦ ਭੱਟੀ ਨਾਂ ਦਾ ਬੰਦਾ ਉਹਨੂੰ ਧਮਕੀ ਦੇ ਰਿਹਾ ਸੀਗਾ। ਇਸ ਧਮਕੀ ਦੇ ਵਿੱਚ ਕੋਈ ਵੀ ਫਿਰੌਤੀ ਜਾਂ ਹੋਰ ਨਹੀਂ ਮੰਗਿਆ ਗਿਆ, ਇਕੱਲੀ ਧਮਕੀ ਹੀ ਦਿੱਤੀ ਗਈ ਹੈ, ਜੋ ਕਿ ਸਿਆਸੀ ਹਿੱਤਾਂ ਤੋਂ ਪ੍ਰੇਰਿਤ ਲੱਗਦੀ ਹੈ।
ਇਸ ਬਾਰੇ ਸਾਡੀ ਪੜਤਾਲ ਚੱਲ ਰਹੀ ਹੈ, ਜੈਸੀ ਸੂਰਤ ਹੋਏਗੀ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਅਗਲੀ ਖਬਰ ਚੰਡੀਗੜ੍ਹ ਤੋਂ ਹੈ। ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਇੱਕ ਈਮੇਲ ਜਿਹੜੀ ਸੀਗੀ ਚੰਡੀਗੜ੍ਹ ਪੁਲਿਸ ਨੂੰ ਮਿਲੀ, ਜਿਸ ਦੇ ਵਿੱਚ ਚੰਡੀਗੜ੍ਹ ਅਦਾਲਤ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਈਮੇਲ ਦੇ ਵਿੱਚ ਜਾਣਕਾਰੀ ਦਿੱਤੀ ਗਈ ਕਿ ਡਰੋਨ ਰਾਹੀਂ ਜਿਹੜਾ ਹੈਗਾ ਬੰਬ ਛੱਤ ਤੇ ਰੱਖਿਆ ਗਿਆ, ਜਿਸ ਤੋਂ ਬਾਅਦ 'ਚ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਹੈਗਾ ਹਰਕਤ ਵਿੱਚ ਆਇਆ। ਪੂਰੇ ਕੋਰਟ ਦੀ ਤਲਾਸ਼ੀ ਲਿੱਤੀ ਗਈ, ਪਰ ਤਲਾਸ਼ੀ ਤੋਂ ਬਾਅਦ ਅਜਿਹਾ ਕੁਝ ਵੀ ਨਹੀਂ ਲੱਭਿਆ। ਚੰਡੀਗੜ੍ਹ ਪੁਲਿਸ ਨੇ ਫਿਲਹਾਲ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰਤੀ ਹੈ ਕਿ ਕਿੱਥੋਂ ਈਮੇਲ ਆਈਆਂ, ਇਹ ਸਾਰਾ ਕੁਝ ਕਿਵੇਂ ਹੋਇਆ, ਉਸ ਦੀ ਹੁਣ ਚੰਡੀਗੜ੍ਹ ਪੁਲਿਸ ਜਿਹੜੀ ਹੈਗੀ ਹੈ ਜਾਂਚ ਕਰ ਰਹੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸਾ ਹੋ ਸਕਦਾ ਹੈ ਕਿ ਇਹ ਜਿਹੜੀ ਅਫਵਾਹ ਸੀਗੀ ਜਾਂ ਇਸ ਦੇ ਪਿੱਛੇ ਕੌਣ ਸੀਗਾ ਤੇ ਇਸ ਦੇ ਵਿੱਚ ਮੋਟਿਵ ਕੀ ਸੀਗਾ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ, ਜੋ ਕੈਨੇਡਾ ਤੋਂ ਆ ਰਹੀ ਹੈ। ਕੈਨੇਡਾ ਦੇ ਵਿੱਚ ਇੱਕ ਸਟੂਡੈਂਟ ਦਾ ਕਤਲ ਹੋ ਗਿਆ, ਜਿਸ ਦੀ ਉਮਰ 20 ਸਾਲ ਦੱਸੀ ਜਾ ਰਹੀ ਹੈ। ਸਟੂਡੈਂਟ ਦਾ ਨਾਮ ਸ਼ਿਵਾਂਕ ਅਵਸਥੀ ਹੈ। ਗੋਲੀ ਮਾਰੀ ਗਈ ਹੈ ਸਟੂਡੈਂਟ ਨੂੰ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਸ ਵਾਰਦਾਤ ਤੋਂ ਬਾਅਦ 'ਚੋਂ ਕੈਨੇਡਾ ਦੇ ਵਿੱਚ ਸਟੂਡੈਂਟਸ ਵਿੱਚ ਕਾਫੀ ਖੌਫ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਆਏ ਦਿਨ ਕੋਈ ਨਾ ਕੋਈ ਵਾਰਦਾਤ ਦੇਖਣ ਨੂੰ ਮਿਲ ਜਾਂਦੀ ਹੈ। ਕਦੇ ਕਿਸੇ ਕੁੜੀ ਦਾ ਕਤਲ ਹੋ ਜਾਂਦਾ ਹੈ ਜਾਂ ਕਦੇ ਕਿਸੇ ਮੁੰਡੇ ਦਾ ਕਤਲ ਹੋ ਜਾਂਦਾ ਹੈ। ਚਾਰੇ ਪਾਸੇ ਖੂਨ ਖਰਾਬਾ ਦੇਖਣ ਨੂੰ ਮਿਲ ਰਿਹਾ ਹੈ ਕੈਨੇਡਾ ਦੇ ਵਿੱਚ। ਪਹਿਲਾਂ ਲੋਕ ਭਾਰਤ ਤੋਂ ਇਸ ਕਰਕੇ ਬਾਹਰ ਜਾਂਦੇ ਸੀ ਕਿ ਚਲੋ ਬਾਹਰ ਸੇਫਟੀ ਹੈ, ਪਰ ਹੁਣ ਲੱਗਦਾ ਹੈ ਕਿ ਕੈਨੇਡਾ ਵਰਗਾ ਮੁਲਕ ਵੀ ਬਿਲਕੁਲ ਸੇਫ ਨਹੀਂ ਰਿਹਾ। ਗੈਂਗਸਟਰਾਂ ਦਾ ਤੇ ਗੁੰਡਿਆਂ ਦਾ ਪੂਰਾ ਰਾਜ ਦੇਖਣ ਨੂੰ ਮਿਲ ਰਿਹਾ ਹੈ ਕੈਨੇਡਾ ਦੇ ਵਿੱਚ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸ਼ਿਵਾਂਕ ਅਵਸਥੀ ਦੀ, ਜਿਸ ਮੁੰਡੇ ਨੂੰ ਗੋਲੀ ਮਾਰੀ ਗਈ ਹੈ। ਟੋਰਾਂਟੋ ਯੂਨੀਵਰਸਿਟੀ ਦੇ ਨੇੜੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਿਕ ਪੁਲਿਸ ਜਾਂਚ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਆ। ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ।